Hello students, welcome to J T Education. ਅੱਜ ਆਪਾਂ ਪੰਜਾਬ ਦੀ ਜਨਗਣਨਾ ਦੇ ਅਨੁਸਾਰ ਜਿਹੜੇ ਪੰਜਾਬ ਦੇ ਪੇਪਰਾਂ ਲਈ ਮਹੱਤਵਪੂਰਨ ਕੁਐਸਚਨ ਬਣਨਗੇ, ਉਹਨਾਂ ਦੇ ਐਮਸੀਕਿਊ ਕਰਾਂਗੇ। ਪਹਿਲਾ ਕੁਐਸਚਨ ਹੈ ਜੀ, What was the total population of Punjab as per the two thousand eleven census? ਦੋ ਹਜ਼ਾਰ ਗਿਆਰਾਂ ਦੀ ਜਨਗਣਨਾ ਅਨੁਸਾਰ ਪੰਜਾਬ ਦੀ ਕੁੱਲ ਆਬਾਦੀ ਕਿੰਨੀ ਸੀ? ਇਹ ਆਪਸ਼ਨ ਕਰੈਕਟ ਹੈ ਜੀ, ਦੋ ਪੁਆਇੰਟ ਸਤੱਤਰ ਕਰੋੜ। Question number second, What was the male population of Punjab according to two thousand eleven census? ਕੁੱਲ ਜਨਸੰਖਿਆ ਦੇ ਵਿੱਚੋਂ ਜੀ ਮਰਦਾਂ ਦੀ ਗਿਣਤੀ ਕਿੰਨੀ ਸੀ? ਆਪਸ਼ਨ ਕਰੈਕਟ ਏ, ਇੱਕ ਪੁਆਇੰਟ ਛਿਆਲੀ ਕਰੋੜ। Question number third, What was the female population of Punjab as per the two thousand eleven census? ਦੋ ਹਜ਼ਾਰ ਗਿਆਰਾਂ ਦੀ ਜਨਗਣਨਾ ਅਨੁਸਾਰ ਪੰਜਾਬ ਦੇ ਵਿੱਚ ਔਰਤਾਂ ਦੀ ਕੁੱਲ ਗਿਣਤੀ ਕਿੰਨੀ ਸੀ? ਇਹ ਆਪਸ਼ਨ ਕਰੈਕਟ ਹੈ ਜੀ, ਇੱਕ ਪੁਆਇੰਟ ਇਕੱਤੀ ਕਰੋੜ। Question number four, What was the overall literacy rate of Punjab in two thousand eleven? Punjab ਦੇ ਵਿੱਚ ਕੁੱਲ ਸਾਖਰਤਾ ਦਰ ਕਿੰਨੀ ਸੀ ਜੀ? ਪਚੱਤਰ ਪੁਆਇੰਟ ਚੁਰਾਸੀ ਪਰਸੈਂਟ ਲੋਕ ਸੀ ਜੀ ਪੰਜਾਬ ਦੇ ਪੜ੍ਹੇ ਲਿਖੇ ਸੀ ਦੋ ਹਜ਼ਾਰ ਗਿਆਰਾਂ ਦੀ। Question number five, What was the male literacy rate in Punjab as per the two thousand eleven census? ਮਰਦਾਂ ਦੀ ਲਿਟਰੇਸੀ ਰੇਟ ਬਾਰੇ ਪੁੱਛਿਆ ਗਿਆ ਜੀ ਕਿ ਕਿੰਨੀ ਸੀ? ਆਪਸ਼ਨ ਏ ਕਰੈਕਟ ਹੈ, ਅੱਸੀ ਪੁਆਇੰਟ ਚੁਤਾਲੀ percent. Question number six, What was the female literacy rate in Punjab in the two thousand eleven census? ਦੋ ਹਜ਼ਾਰ ਗਿਆਰਾਂ ਦੇ ਅਨੁਸਾਰ ਕਿੰਨੀਆਂ ਮਹਿਲਾਵਾਂ ਸੀ ਜੀ, ਔਰਤਾਂ ਸੀ ਜਿਹੜੀਆਂ ਕਿ ਪੜ੍ਹੀਆਂ ਲਿਖੀਆਂ ਸੀ? ਉਹ ਆਪਸ਼ਨ ਏ ਕਰੈਕਟ ਹੈ ਜੀ, ਸੱਤਰ ਪੁਆਇੰਟ ਸੱਤਰ percent. Question number seven, What was the sex ratio in Punjab as per two thousand eleven census? ਦੋ ਹਜ਼ਾਰ ਗਿਆਰਾਂ ਦੀ ਜਨਗਣਨਾ ਅਨੁਸਾਰ ਇੱਕ ਹਜ਼ਾਰ ਮਰਦਾਂ ਪਿੱਛੇ ਕਿੰਨੀਆਂ ਔਰਤਾਂ ਸੀ? ਇਹਦੀ ਸਹੀ ਆਪਸ਼ਨ ਹੈ ਜੀ ਅੱਠ ਸੌ ਪਚਾਨਵੇਂ, C option. Question number eight, What was the child sex ratio in Punjab two thousand eleven? ਬੱਚਿਆਂ ਦੇ ਲਿੰਗ ਅਨੁਪਾਤ ਦੀ ਗੱਲ ਹੋ ਰਹੀ ਹੈ ਜੀ। ਬੱਚਿਆਂ ਦਾ ਲਿੰਗ ਅਨੁਪਾਤ ਸੀ ਆਪਸ਼ਨ ਬੀ, ਅੱਠ ਸੌ ਛਿਆਲੀ। Question number nine, Which district had the highest population in Punjab as per the two thousand eleven census? ਕਿਹੜੀ ਪੋਪੂਲੇ ਕਿਹੜੀ ਜ਼ਿਲ੍ਹੇ ਦੀ ਸਭ ਤੋਂ ਜ਼ਿਆਦਾ ਪੋਪੂਲੇਸ਼ਨ ਸੀ ਜੀ, ਜਨਸੰਖਿਆ ਸੀ? ਲੁਧਿਆਣੇ ਜ਼ਿਲ੍ਹੇ ਦੀ। Question number ten, Which district had the lowest population in Punjab according to two thousand eleven census? ਸਭ ਤੋਂ ਘੱਟ ਆਬਾਦੀ ਵਾਲਾ ਜ਼ਿਲ੍ਹਾ ਸੀ ਬਰਨਾਲਾ। Question number eleven, What was the population density of Punjab as per two thousand eleven census? ਵਸੋਂ ਘਣਤਾ ਦੀ ਗੱਲ ਹੋ ਰਹੀ ਹੈ ਜੀ ਕਿ ਇੱਕ ਕਿਲੋਮੀਟਰ ਸਕੁਅਰ ਖੇਤਰ ਦੇ ਵਿੱਚ ਕੁੱਲ ਕਿੰਨੀ ਆਬਾਦੀ ਰਹਿੰਦੀ ਹੈ। ਦੋ ਹਜ਼ਾਰ ਗਿਆਰਾਂ ਦੇ ਅਨੁਸਾਰ ਉਹ ਸੀ ਜੀ ਪੰਜ ਸੌ ਪੰਜਾਹ। Question number twelve, What was the urban population percentage of Punjab in two thousand eleven? Punjab ਦੇ ਸ਼ਹਿਰਾਂ ਦੇ ਵਿੱਚ ਰਹਿਣ ਵਾਲੀ ਕੁੱਲ ਆਬਾਦੀ ਕਿੰਨੀ ਸੀ ਜੀ? ਇਹਦੀ ਆਪਸ਼ਨ ਹੈ ਜੀ ਸੀ ਆਪਸ਼ਨ ਕਰੈਕਟ ਹੈ, ਸੈਂਤੀ ਪੁਆਇੰਟ ਪੰਜਾਹ ਪਰਸੈਂਟ ਜਿਹੜੀ ਕੁੱਲ ਆਬਾਦੀ ਦਾ ਜੀ ਇੱਕ ਪੁਆਇੰਟ ਤਿੰਨ ਕਰੋੜ ਹਿੱਸਾ ਸੀ।
Question number thirteen, what was the rural population percentage of Punjab? ਪੇਂਡੂ ਖੇਤਰ ਬਾਰੇ ਪੁੱਛਿਆ ਗਿਆ ਜੀ ਕਿ ਉਹਨਾਂ ਦੀ ਕੁੱਲ ਆਬਾਦੀ ਕੁੱਲ ਆਬਾਦੀ ਦਾ ਕਿੰਨੇ ਪਰਸੈਂਟੇਜ ਹਿੱਸਾ ਸੀ ਜਿਹੜੀ ਕਿ ਪੇਂਡੂ ਆਬਾਦੀ ਸੀ। ਆਪਸ਼ਨ ਨੰਬਰ ਬੀ ਕਰੈਕਟ ਹੈ ਜੀ, ਬਾਹਠ ਪੁਆਇੰਟ ਇਕਵੰਜਾ percent. Question number fourteen, which district had the highest literacy rate in Punjab in two thousand eleven? Punjab ਦਾ ਸਭ ਤੋਂ ਵੱਧ ਸਾਖਰਤਾ ਦਰ ਵਾਲਾ ਜ਼ਿਲ੍ਹਾ ਸੀ ਜੀ ਹੁਸ਼ਿਆਰਪੁਰ। Question number fifteen, which district had the lowest literacy rate? ਸਭ ਤੋਂ ਘੱਟ ਸਾਖਰਤਾ ਦਰ ਵਾਲੇ ਜ਼ਿਲ੍ਹੇ ਬਾਰੇ ਗੱਲ ਹੋ ਰਹੀ ਹੈ ਜੀ ਕਿ ਪੰਜਾਬ ਦਾ ਸਭ ਤੋਂ ਘੱਟ ਸਾਖਰਤਾ ਦਰ ਵਾਲਾ ਜ਼ਿਲ੍ਹਾ ਕਿਹੜਾ ਸੀ ਦੋ ਹਜ਼ਾਰ ਗਿਆਰਾਂ ਦੇ ਜਨਸੰਖਿਆ ਅਨੁਸਾਰ? ਉਹ ਸੀ ਜੀ ਮਾਨਸਾ। Question number sixteen, what was the total number of district in Punjab in two thousand eleven? ਦੋ ਹਜ਼ਾਰ ਗਿਆਰਾਂ ਦੀ ਜਨਗਣਨਾ ਅਨੁਸਾਰ ਜੀ ਪੰਜਾਬ ਦੇ ਵਿੱਚ ਜ਼ਿਲ੍ਹਿਆਂ ਦੀ ਕੁੱਲ ਗਿਣਤੀ ਇੱਕੀ ਸੀ। ਦੋ ਹਜ਼ਾਰ ਗਿਆਰਾਂ ਫਰਵਰੀ ਦੇ ਵਿੱਚ ਜਨਸੰਖਿਆ ਦੀ ਜਿਹੜੀ ਆਪਾਂ ਜਨਗਣਨਾ ਕਰ ਰਹੇ ਸੀ ਪੰਜਾਬ ਦੀ, ਉਹ ਬੰਦ ਹੋ ਚੁੱਕੀ ਸੀ ਤੇ ਦੋ ਹਜ਼ਾਰ ਗਿਆਰਾਂ ਦੇ ਵਿੱਚ ਸਤਾਈ ਜੁਲਾਈ ਦੋ ਹਜ਼ਾਰ ਗਿਆਰਾਂ ਨੂੰ ਪੰਜਾਬ ਦਾ ਬਾਈਵਾਂ ਜ਼ਿਲ੍ਹਾ ਬਣਿਆ ਸੀ ਜੀ ਫਾਜ਼ਿਲਕਾ, ਠੀਕ ਹੈ, ਤੇ ਦੋ ਹਜ਼ਾਰ ਤੇਈ ਦੋ ਹਜ਼ਾਰ ਇੱਕੀ ਦੇ ਵਿੱਚ ਪੰਜਾਬ ਦਾ ਤੇਈਵਾਂ ਜ਼ਿਲ੍ਹਾ ਬਣਿਆ ਮਲੇਰਕੋਟਲਾ। Question number ਸਤਾਰਾਂ, what was the schedule caste population percentage in Punjab according to two thousand eleven? ਦੋ ਹਜ਼ਾਰ ਗਿਆਰਾਂ ਦੇ ਅਨੁਸਾਰ ਜੀ ਪੰਜਾਬ ਦੇ ਵਿੱਚ ਸ਼ੈਡਿਊਲ ਕਾਸਟ ਦੀ ਜਿਹੜੀ ਅਨੁਸੂਚਿਤ ਜਾਤੀਆਂ ਨੇ, ਉਹਨਾਂ ਦੀ ਆਬਾਦੀ ਪ੍ਰਤੀਸ਼ਤ ਕਿੰਨੀ ਆ? ਆਪਸ਼ਨ ਬੀ ਕਰੈਕਟ ਹੈ ਜੀ, ਉਨਤਾਲੀ ਪੁਆਇੰਟ ਚੁਰਾਨਵੇਂ ਪਰਸੈਂਟ। ਪੰਜਾਬ ਇਹੋ ਜਿਹੀ ਸਟੇਟ ਹੈ ਜੀ ਜਿਹਦੇ ਵਿੱਚ ਪੂਰੇ ਇੰਡੀਆ ਨਾਲੋਂ ਸਭ ਤੋਂ ਜ਼ਿਆਦਾ ਕੀ ਹੈ, ਐਸਸੀ ਕਾਸਟ ਦੇ ਜਿਹੜੇ ਲੋਕ ਨੇ ਉਹ ਮਿਲਦੇ ਨੇ, ਪੋਪੂਲੇਸ਼ਨ ਮਿਲਦੀ ਹੈ ਤੇ ਪੰਜਾਬ ਦੇ ਵਿੱਚ ਕੋਈ ਵੀ ਟ੍ਰਾਈਬਲ ਆਬਾਦੀ ਨਹੀਂ ਹੈਗੀ। Question number eighteen, which district had the highest scheduled caste population percentage in Punjab? ਇਹ ਜੀ ਐਸ ਬੀ ਐਸ ਨਗਰ, ਸ਼ਹੀਦ ਭਗਤ ਸਿੰਘ ਨਗਰ, ਜਿਹਨੂੰ ਨਵਾਂ ਸ਼ਹਿਰ ਵੀ ਕਹਿੰਦੇ ਨੇ। Question number nineteen, what was the total number of villages in Punjab two thousand eleven? Punjab ਦੇ ਵਿੱਚ ਕੁੱਲ ਪਿੰਡਾਂ ਦੀ ਗਿਣਤੀ ਕਿੰਨੀ ਹੈ? ਬਾਰਾਂ ਹਜ਼ਾਰ ਪੰਜ ਸੌ ਇਕਿਆਸੀ ਦੋ ਹਜ਼ਾਰ ਗਿਆਰਾਂ ਦੀ ਜਨਗਣਨਾ ਦੇ ਅਨੁਸਾਰ। Question number twenty, which city had the highest urban population Punjab in two thousand eleven? Punjab ਦੇ ਵਿੱਚ ਅਰਬਨ ਪੋਪੂਲੇਸ਼ਨ ਸਭ ਤੋਂ ਜ਼ਿਆਦਾ ਕਿਹੜੇ ਜ਼ਿਲ੍ਹੇ ਦੇ ਵਿੱਚ ਸੀ? ਲੁਧਿਆਣਾ ਜ਼ਿਲ੍ਹਾ। Question number twenty-first, what was the total number of towns in Punjab as per two thousand eleven? Towns ਦੀ ਗੱਲ ਹੋ ਰਹੀ ਹੈ ਜੀ, ਪੰਜਾਬ ਦੇ ਵਿੱਚ ਕੁੱਲ ਸ਼ਹਿਰਾਂ ਦੀ ਗਿਣਤੀ ਕਿੰਨੀ ਸੀ ਦੋ ਹਜ਼ਾਰ ਗਿਆਰਾਂ ਦੇ ਸੈਂਸਸ ਦੇ ਅਕੋਰਡਿੰਗ? ਉਹ ਹੈਗੀ ਹੈ ਜੀ ਆਪਸ਼ਨ ਬੀ ਕਰੈਕਟ, ਦੋ ਸੌ ਸੈਂਤੀ। Question number twenty-second, which district had the lowest population density in Punjab in two thousand eleven? ਵਸੋਂ ਘਣਤਾ ਸਭ ਤੋਂ ਜ਼ਿਆਦਾ ਘੱਟ ਕਿੱਥੇ ਸੀ ਜੀ? ਉਹ ਸੀ ਸ਼੍ਰੀ ਮੁਕਤਸਰ ਸਾਹਿਬ 'ਚ।
Question number twenty-third. What was the percentage of working population in Punjab as per two thousand eleven census? Punjab ਦੇ ਵਿੱਚ ਜੀ ਕੰਮਕਾਜੀ ਜਿਹੜੀ ਪ੍ਰਤੀਸ਼ਤ ਸੀ ਆਬਾਦੀ ਦੀ, ਉਹ ਕਿੰਨੀ ਸੀ? ਪੈਂਤੀ ਪੁਆਇੰਟ ਪੰਜਾਹ percent. Question number twenty-four. What percentage of Punjab's population belong to scheduled tribe? ਇਹਦੀ ਆਪਸ਼ਨ ਹੈ ਜੀ A correct ਹੈ, ਜ਼ੀਰੋ ਪਰਸੈਂਟ। ਪੰਜਾਬ ਦੇ ਵਿੱਚ ਕੋਈ ਵੀ ਟ੍ਰਾਈਬਲ ਜਿਹੜੀ ਆਬਾਦੀ ਹੈ, ਉਹ ਨਹੀਂ ਪਾਈ ਜਾਂਦੀ। Question number twenty-fifth. Which district had the highest sex ratio in Punjab as per two thousand eleven census? ਇਹਦਾ ਸਹੀ ਆਨਸਰ ਹੈਗਾ ਜੀ ਹੁਸ਼ਿਆਰਪੁਰ। ਹੁਸ਼ਿਆਰਪੁਰ ਦੇ ਵਿੱਚ ਕੀ ਹੈ, ਸਭ ਤੋਂ ਜ਼ਿਆਦਾ ਸੈਕਸ ਰੇਸ਼ੀਓ ਹੈ ਤੇ ਪੰਜਾਬ ਦੇ ਵਿੱਚ ਹੀ ਸਭ ਤੋਂ ਵੱਧ ਪੜ੍ਹੇ ਲਿਖੇ ਲੋਕ ਨੇ ਦੋ ਹਜ਼ਾਰ ਗਿਆਰਾਂ ਦੇ ਸੈਂਸਸ ਦੇ ਅਕੋਰਡਿੰਗ। ਦੋ ਹਜ਼ਾਰ Question number twenty-six. Which district had the lowest sex ratio in Punjab according to two thousand eleven census? Punjab ਦੇ ਵਿੱਚ ਸਭ ਤੋਂ ਘੱਟ ਸੈਕਸ ਰੇਸ਼ੀਓ ਵਾਲਾ ਜ਼ਿਲ੍ਹਾ ਹੈਗਾ ਜੀ ਮਾਨਸਾ, D option. Question number twenty-seven. What was the total child sex ratio in Punjab according to two thousand eleven census? ਬੱਚਿਆਂ ਦੇ ਲਿੰਗ ਅਨੁਪਾਤ ਦੀ ਗੱਲ ਹੋ ਰਹੀ ਹੈ ਜੀ ਤੇ ਇਹਦੀ ਆਪਸ਼ਨ ਕਰੈਕਟ ਹੈ ਅੱਠ ਸੌ ਛਿਆਲੀ, D option. Question number twenty-eight. What was the percentage of household in Punjab with access of drinking water within premises in two thousand eleven? ਇਹਦੀ ਸਹੀ ਆਪਸ਼ਨ ਹੈ ਜੀ ਅਠੱਤਰ percent. Question number twenty-nine. What was the percentage of Punjab's population engaged in agriculture as per two thousand eleven census? ਦੋ ਹਜ਼ਾਰ ਗਿਆਰਾਂ ਦੇ ਸੈਂਸਸ ਦੇ ਅਕੋਰਡਿੰਗ ਜੀ ਪੰਜਾਬ ਦੇ ਵਿੱਚ ਕਿੰਨੇ ਪਰਸੈਂਟ ਲੋਕ ਸੀ ਜਿਹੜੇ ਖੇਤੀ ਕਰਦੇ ਸੀ? ਆਪਸ਼ਨ ਡੀ, ਪੈਂਤੀ ਪੁਆਇੰਟ ਪੰਜਾਹ percent. Question number thirty. What was the Punjab's decadal population growth rate ਦੋ ਹਜ਼ਾਰ ਇੱਕ ਤੋਂ ਲੈ ਕੇ ਜੀ ਦੋ ਹਜ਼ਾਰ ਇੱਕ ਤੋਂ ਲੈ ਕੇ ਦੋ ਹਜ਼ਾਰ ਗਿਆਰਾਂ ਤੱਕ ਦੱਸਣਾ ਕਿ ਪੰਜਾਬ ਦੀ ਜਿਹੜੀ ਆਬਾਦੀ ਦੀ ਦਰ ਸੀ, ਵਾਧਾ ਦਰ ਸੀ, ਉਹ ਕਿੰਨੀ ਸੀ? ਇਹਦੀ ਸਹੀ ਆਪਸ਼ਨ ਹੈਗੀ ਹੈ ਜੀ ਤੇਰਾਂ ਪੁਆਇੰਟ ਤਿਹੱਤਰ percent, C option. Question number thirty-first. What was the Punjab's total population as a percentage of India's total population in two thousand eleven? ਦੋ ਹਜ਼ਾਰ ਗਿਆਰਾਂ ਦੇ ਵਿੱਚ ਜੀ ਪੰਜਾਬ ਦੀ ਜਿਹੜੀ ਟੋਟਲ ਪੋਪੂਲੇਸ਼ਨ ਆ, ਭਾਰਤ ਦੀ ਆਬਾਦੀ ਦਾ ਕਿੰਨਾ ਪਰਸੈਂਟ ਸੀ? ਉਹ ਸੀ ਜੀ ਦੋ ਪੁਆਇੰਟ ਉਨੱਤੀ percent. Question number thirty-second. What was the Punjab's rank in India in terms of population as per the two thousand eleven census? ਆਬਾਦੀ ਦੇ ਵਿੱਚ ਜੀ ਪੰਜਾਬ ਦਾ ਭਾਰਤ ਦੇ ਵਿੱਚ ਕਿੰਨਵਾਂ ਸਥਾਨ ਹੈ? ਪੰਦਰਵਾਂ ਸਥਾਨ ਹੈ ਦੋ ਹਜ਼ਾਰ ਗਿਆਰਾਂ ਦੇ ਅਨੁਸਾਰ। Question number thirty-third. What was Punjab's rank in, in India in terms of area? ਖੇਤਰਫਲ ਦੇ ਹਿਸਾਬ ਦੇ ਨਾਲ ਪੁੱਛਿਆ ਗਿਆ ਜੀ ਪੰਜਾਬ ਦਾ ਰੈਂਕ ਭਾਰਤ ਦੇ ਵਿੱਚ ਕਿੰਨਵਾਂ ਹੈ? ਉਹ ਹੈਗਾ ਜੀ ਉੱਨੀਵਾਂ। Question number thirty-fourth.
What was the Punjab's total geographical area as per the two thousand eleven census? Punjab the total area ਕਿੰਨਾ ਹੈ ਜੀ? ਪੰਜਾਹ ਹਜ਼ਾਰ ਤਿੰਨ ਸੌ ਬਾਹਠ square kilometre. A option. Question number thirty-fifth. But what was the Punjab's literacy rate compared to India's overall literacy rate in two thousand eleven? Punjab ਦੇ ਜੀ ਸਾਖਰਤਾ ਦਰ ਭਾਰਤ ਦੇ ਅਨੁਸਾਰ ਕਿੰਨੀ ਸੀ? ਪੰਜਾਬ ਦੀ ਸੀ ਜੀ ਪਚੱਤਰ ਪੁਆਇੰਟ ਚੁਰਾਸੀ ਪਰਸੈਂਟ, ਪੂਰੇ ਭਾਰਤ ਦੀ ਸੀ ਜੀ ਚੁਹੱਤਰ ਚੁਹੱਤਰ ਪੁਆਇੰਟ ਚਾਰ percent. Question number thirty-six. What was the Punjab's rank in the term of literacy rate in two thousand eleven? ਸਾਖਰਤਾ ਦੇ ਵਿੱਚ ਜੀ ਪੰਜਾਬ ਦਾ ਭਾਰਤ ਵਿੱਚ ਕਿੰਨਵਾਂ ਸਥਾਨ ਸੀ? ਚੌਦਵਾਂ। Question number thirty-seven. Question number thirty-eight. What was the sex ratio of Punjab compared to India's overall sex ratio? ਇਹਦੀ ਸਹੀ ਆਪਸ਼ਨ ਹੈਗੀ ਹੈ ਜੀ A, Punjab ਦੇ ਵਿੱਚ ਅੱਠ ਸੌ ਪਚਾਨਵੇਂ ਤੇ ਇੰਡੀਆ ਦੇ ਵਿੱਚ ਨੌ ਸੌ ਚਾਲੀ। Question number thirty-nine. What was Punjab's rank in term of sex ratio? Sex ratio ਦੇ ਵਿੱਚ ਪੁੱਛਿਆ ਜੀ ਪੰਜਾਬ ਦਾ ਕਿੰਨਵਾਂ ਸਥਾਨ ਸੀ ਭਾਰਤ ਦੇ ਵਿੱਚ? ਪੱਚੀਵਾਂ। Question number forty. What was Punjab's population growth rate compared to India's overall growth rate? ਇਹਦੀ ਆਪਸ਼ਨ ਹੈ ਜੀ A, Punjab ਦੀ ਆਬਾਦੀ ਦੀ ਵਾਧਾ ਦਰ ਤੇਰਾਂ ਪੁਆਇੰਟ ਨੌ ਪਰਸੈਂਟ ਹੈ, ਜਦਕਿ ਭਾਰਤ ਦੀ ਆਬਾਦੀ ਦੀ ਵਾਧਾ ਦਰ ਸਤਾਰਾਂ ਪੁਆਇੰਟ ਚੌਂਹਠ ਪਰਸੈਂਟ ਹੈ। Question number forty-first. What was the percentage of scheduled caste population in Punjab compared to India? Option A correct ਹੈ ਜੀ, ਇਕੱਤੀ ਪੁਆਇੰਟ ਚੁਰਾਨਵੇਂ, ਇੰਡੀਆ ਦੀ ਹੈਗੀ ਹੈ ਸੋਲਾਂ ਪੁਆਇੰਟ ਛੇ percent. Question number forty-second. What was Punjab's rank in India in terms of scheduled caste population? Scheduled caste ਦੇ ਵਿੱਚ ਜੀ ਪੰਜਾਬ ਦਾ ਪਹਿਲੇ ਨੰਬਰ ਤੇ ਸਥਾਨ ਹੈ ਪੂਰੇ ਭਾਰਤ ਦੇ ਵਿੱਚ। forty-third. What was Punjab's population density compared to India's average in two thousand eleven? forty-third question ਦਾ ਸਹੀ ਆਨਸਰ ਹੈ ਜੀ A option, Punjab ਦੀ ਵਸੋਂ ਘਣਤਾ ਪੰਜ ਸੌ ਪੰਜਾਹ ਹੈ, ਜਦਕਿ ਭਾਰਤ ਦੀ ਵਸੋਂ ਘਣਤਾ ਤਿੰਨ ਸੌ ਬਿਆਸੀ ਹੈ। Question number forty-fourth. What was the total forest cover of Punjab as per two thousand eleven census? forty-fourth question ਦਾ ਆਨਸਰ ਹੈ ਜੀ A option, ਸਤਾਰਾਂ ਸੌ ਚੌਂਹਠ square kilometre. Question number forty-fifth. What percentage of Punjab's total geographical area was covered under forest in two thousand eleven? forty-fifth question ਦਾ ਆਨਸਰ ਹੈ ਜੀ A option, ਛੇ ਪੁਆਇੰਟ ਗਿਆਰਾਂ ਪਰਸੈਂਟ ਖੇਤਰ ਇਹੋ ਜਿਹਾ ਸੀ ਜਿਹੜਾ ਕਿ ਜੰਗਲਾਂ ਨਾਲ ਘਿਰਿਆ ਹੋਇਆ ਪੰਜਾਬ ਦਾ। forty-sixth. Which district in Punjab had the highest forest cover in two thousand eleven? ਸਭ ਤੋਂ ਵੱਧ ਜੰਗਲੀ ਖੇਤਰ ਪੰਜਾਬ ਦੇ ਹੁਸ਼ਿਆਰਪੁਰ ਜ਼ਿਲ੍ਹੇ 'ਚ ਮਿਲਦਾ ਹੈ। ਆਪਸ਼ਨ A ਸਹੀ ਹੈ ਜੀ। Question number forty-seventh. Which district in Punjab had the lowest forest cover in two thousand eleven? ਸਭ ਤੋਂ ਘੱਟ ਜੰਗਲੀ ਖੇਤਰ ਪੰਜਾਬ ਦੇ ਫਤਿਹਗੜ੍ਹ ਸਾਹਿਬ ਜ਼ਿਲ੍ਹੇ 'ਚ ਮਿਲਦਾ ਹੈ।
Option C. Question number forty-eight. Which is the only tehsil of Punjab had no urban population? Punjab ਦੀ ਕਿਹੜੀ ਤਹਿਸੀਲ ਹੈ ਜੀ ਜਿਹਦੇ ਵਿੱਚ ਕੋਈ ਵੀ ਸ਼ਹਿਰੀ ਖੇਤਰ ਨਹੀਂ ਮਿਲਦਾ? ਉਹ ਹੈਗੀ ਹੈ ਜੀ ਖਡੂਰ ਸਾਹਿਬ। Thank you.